ਚੋਰੀ ਦੀ ਵਾਰਦਾਤ ਸਾਹਮਣੇ ਆਈ ਹੈ ਐਲਪੀਯੂ ਨਜ਼ਦੀਕ ਚਿਹੜੂ ਵਿਖੇ ਜਿੱਥੇ ਕਿ ਚੋਰਾਂ ਨੇ ਇੱਕੋ ਰਾਤ 'ਚ ਇੱਕ ਨਹੀਂ ਦੋ ਦੁਕਾਨਾਂ ਨੂੰ ਨਿਸ਼ਾਨਾ ਬਣਾ ਕੇ ਚੋਰੀ ਦੀ ਸਫਲ ਵਾਰਦਾਤ ਨੂੰ ਅੰਜਾਮ ਦਿੱਤਾ ਜਿਸ ਦਾ ਯੋਗ ਹੈ ਕਿ ਜਿਸ ਜਗ੍ਹਾ ਤੇ ਚੋਰਾਂ ਨੇ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਹੈ ਉਸਦੇ ਬਿਲਕੁਲ ਨਜ਼ਦੀਕ ਹੀ ਸੜਕ ਪਾਰ ਕੇ ਚਿਹੜੂ ਪੁਲੀਚੌਂਕੀ ਹੈ ਇਸ ਸੰਬੰਧੀ ਗੱਲਬਾਤ ਕਰਦੇ ਹਾਂ ਦੋਵੇਂ ਪੀੜਤ ਦੁਕਾਨਦਾਰਾਂ ਦਾ ਕਹਿਣਾ ਹੈ ਕਿ ਉਹ ਬਿਮਾਰ ਹੋਣ ਦੇ ਚਲਦਿਆਂ ਪਿਛਲੇ 2 ਦਿਨਾਂ ਤੋਂ ਦੁਕਾਨ ਤੇ ਮੌਜੂਦ ਨਹੀਂ ਸਨ ਤੇ ਸੋਮਵਾਰ ਨੂੰ ਸਵੇਰੇ ਜਦੋਂ ਉਹ ਦੁਕਾਨ ਤੇ ਆਏ ਤਾਂ ਦੋਵੇਂ ਦੁਕਾਨਾਂ ਦੇ ਜਿੰਦਰੇ ਭੰਨ ਕੇ ਦੁਕਾਨਾਂ ਵਿੱਚੋਂ ਹਜ਼ਾਰਾਂ ਰੁਪਏ ਦੀ ਡਾਕੀ ਅਤੇ ਖਾਣ-ਪੀਣ ਦਾ ਸਮਾਨ ਗਾਇਬ ਸੀ। ਉਹਨਾਂ ਕਿਹਾ ਕਿ ਇਸ ਚੋਰੀ ਨਾਲ ਉਹਨਾਂ ਦਾ ਹਜ਼ਾਰਾਂ ਰੁਪਏ ਦਾ ਨੁਕਸਾਨ ਹੋ ਗਿਆ। ਜਿਸ ਬਾਬਤ ਉਹਨਾਂ ਲਿਖਤੀ ਸ਼ਿਕਾਇਤ ਚ ਹੈਡੂ ਪੁਲਿਸ ਚੌਂਕੀ ਵਿਖੇ ਦੇ ਦਿੱਤੀ ਹੈ। ਉਨਾ ਪੁਲਿਸ ਪਰਿਸ਼ਾਸਨ ਪਾਸੋਂ ਮੰਗ ਕੀਤੀ ਕਿ ਉਕਤ ਚੋਰਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰਕੇ ਉਹਨਾਂ ਦੇ ਹੋਏ ਨੁਕਸਾਨ ਦੀ ਪਰਵਾਹੀ ਕਰਵਾਈ ਜਾਵੇ। ਨਾਮ ਕੀ ਆਪਣਾ? ਰਵੀ ਕੁਮਾਰ ਜੀ। ਰਵੀ ਕੁਮਾਰ ਜੀ ਸਾਡੀ ਦੁਕਾਨ ਇੱਥੇ ਹੈ ਕਾਦੀ ਦੁਕਾਨ ਹੈ? ਇਹ ਬੀੜੀਆਂ ਸਿਗਰਟਾਂ ਚਾਹ ਪਾਣੀ ਹੈ ਜੀ। ਚੋਰੀ ਹੋਈ ਤੇ ਕੀ ਮਾਮਲਾ ਹੈ? ਹਾਂ ਜੀ ਚੋਰੀ ਹੋਈ ਹੈ ਜੀ ਮੈਂ ਦੋ ਤਿੰਨ ਦਿਨ ਹੋਇਆ ਆਇਆ ਨਹੀਂ ਬਿਮਾਰ ਸੀਗਾ ਤੇ ਅੱਜ ਆਇਆ ਸਵੇਰੇ 7 ਵਜੇ ਆ ਕੇ ਦੇਖਿਆ ਤਾਂ ਦਰਵਾਜ਼ਾ ਦਰਦੂਦਿਆ ਤੋੜਿਆ ਪਿਆ ਸੀ ਜੀ। ਤੁਸੀਂ ਜਦੋਂ ਕੱਲ ਐਤਵਾਰ ਵਾਲੇ ਦਿਨ ਗਏ ਸੀ ਦੁਕਾਨ ਖੋਲ੍ਹੇ ਚੁੱਕੇ ਨੇ ਕੱਲ ਨਹੀਂ ਖੋਲੀ ਪਰਸੋਂ ਸੀ ਗਿਆ ਜੀ ਮੈਂ ਸਮਾਂ ਕਿੰਨੇ ਵਜੇ ਗਈ ਸੀ ਪਰਸੋਂ ਮੈਂ ਰੋਟੀ ਖਾਣ ਗਿਆ ਸੀ 2 ਵਜੇ ਜੀ ਤੇ 2 ਵਜੇ ਤੋਂ ਬਾਅਦ ਮੈਂ ਬਿਮਾਰ ਪੈ ਗਿਆ ਘਰ ਜਾਣੇ ਆਣ ਨਹੀਂ ਦਿੱਤਾ ਕਹਿੰਦੇ ਨਾ ਜਾ ਪਰਸੋਂ ਘਰ ਬੰਦ ਕਰਤੀ ਹਾਂਜੀ ਕੱਲ ਆ ਕੇ ਸਰਦਨ ਦੇਖਿਆ ਦੁਕਾਨ ਤੇ ਕੋਈ ਪਰਸੋਂ ਚੋਰੀ ਜੇ ਕੱਲ ਦੀ ਚੋਰੀ ਨਹੀਂ ਕੱਲ ਨਹੀਂ ਆਇਆ ਜੀ ਮੈਂ ਕੱਲ ਤਾਂ ਨੂੰ ਕਦੋਂ ਪਤਾ ਲੱਗਾ ਚੋਰੀ ਹੋਈ ਮੈਂ ਸਵੇਰੇ 7 ਵਜੇ ਆਇਆ ਜੀ ਦੁਕਾਨ ਤੇ ਤੇ ਆ ਕੇ ਦੇਖਿਆ ਹਾਂਜੀ ਕੀ ਟੁੱਟਾ ਪਿਆ ਸੀ ਤੇ ਦਰਵਾਜ਼ਾ ਟੁੱਟਾ ਪਿਆ ਸੀਗਾ ਜਿੱਥੇ ਅੱਛਾ ਹਾਂਜੀ ਤੇ ਤੇ ਕਿੰਨਾ ਸਾਮਾਨ ਲੈ ਗਏ ਸਾਮਾਨ ਜੀ ਮੈਂ ਕਿਹਾ 25 30 ਹਜ਼ਾਰ ਰੁਪਏ ਦਾ ਸੀਗਾ ਕੈਸ਼ ਸੀਗਾ ਤੇ ਸਾਮਾਨ ਕੋਈ ਪਰਸੋਂ ਲੈ ਕੇ ਰੱਖਿਆ ਸੀਗਾ ਨਗਦੀ ਵੀ ਲੈ ਕੇ ਗਏ ਨਗਦੀ ਵੀ ਹਾਂ ਜੀ ਮੈਂ ਬਾਬਿਆਂ ਦੇ ਪੈਸੇ ਜੋੜਦਾ ਹੁੰਦਾ ਸੀਗਾ ਜੋ ਵੀ ਜਿੰਨਾ ਵੀ ਦਿਲ ਕੀਤਾ ਪਾ ਲਈ ਦੇ ਦਿੱਲੀ ਤੇ ਦਿੱਲੀ ਦੁਕਾਨ ਤੇ ਕੌਣ ਵੰਦਦਾ ਸੀ ਜਦ ਮੈਂ ਹੀ ਸੀਗਾ ਜੀ ਅੱਛਾ ਤੇ ਤੁਸੀਂ ਕੋਈ ਇਹਦੀ ਦਰਖਾਸਤ ਦਿੱਤੀ ਆ ਦਰਖਾਸਤ ਹਾਂ ਜੀ ਦੇ ਕੇ ਆਏ ਹਾਂ ਜੀ ਅੱਜ ਅੱਛਾ ਠੀਕ ਹੈ ਨਾ ਪੁਸ਼ਤਕਾਰੀ ਆ ਦਾ ਕੌਲਸਕਾ ਦਾ ਗਾਰੀ ਕਹਿੰਦੇ ਵੀ ਆ ਕੇ ਦੇਖਦੇ ਆ ਅੱਜ ਐਂ ਨਹੀਂ ਦੇਖਾਂਗੇ ਕੈਮਰਾ ਲਗਾ ਉਸ ਬਸ ਕੈਮਰਾ ਕੈਮਰਾ ਲੱਗਾ ਹੋਇਆ ਜੀ ਆ ਬਿਲਡਿੰਗ ਦੇ ਵਿੱਚ ਜੀ ਪਹਿਲਾਂ ਵੀ ਕਈ ਚੋਰੀਆਂ ਚੋਰੀਆਂ ਹੁੰਦੀਆਂ ਇੱਥੇ ਪਹਿਲਾਂ ਵੀ ਇੱਕ ਵਾਰੀ ਇਹਦੇ ਹੋਏ ਸੀ ਚੁਪੇ ਸੀ ਕਿ ਪਰ ਉਹ ਸਮਾਨ ਉਸ ਟਾਈਮ ਲੈ ਕੇ ਗਏ ਸਕੇ ਉਹ ਟਾਈਮ ਨਾਲ ਤਾਂ ਲੋਕ ਨਹੀਂ ਟੁੱਟਿਆ ਸਕੇ ਅੱਜ ਕਾ ਅੱਜ ਹੋਈ ਹੈ ਤੇ ਜਿਹੜੀ ਅੱਜ ਕਾ ਇਸ ਨੂੰ ਸ਼ੁਰੂ ਕੀ ਇਹ ਸਾਲ ਦੁਕਾਨ ਕਰ ਰਹੇ ਪੰਜ 6 ਸਾਲ ਹੋ ਗਿਆ ਜੀ ਦਰਖਾਸਤ ਦਿੱਤੀ ਹੈ ਹਾਂ ਜੀ ਦਰਖਾਸਤ ਦਿੱਤੀ ਹੋਈ ਹੈ ਜੀ ਕੀ ਨਾਮ ਆਪਣਾ ਸਰਬਜੀਤ ਕੁਮਾਰ ਜੋ ਮਾਮਲਾ ਫਿਰ ਤੁਹਾਡੀ ਦੁਕਾਨ 'ਤੇ ਚੋਰੀ ਹੋਈ ਹੈ। ਹਾਂਜੀ ਸਰ ਮੈਂ 2 ਦਿਨ ਤੋਂ ਬਿਮਾਰ ਸੀ ਨਹੀਂ ਆਇਆ ਦੁਕਾਨ 'ਤੇ ਤੇ ਸਵੇਰੇ ਚਾਚਾ ਜੀ ਇਹਨਾਂ ਦੀ ਨਾਲ ਇੱਕ ਸਟਾਲ ਹੈਗਾ ਇਹਨਾਂ ਨੂੰ ਜਾ ਕੇ ਦੱਸਿਆ ਕਿ ਤੁਹਾਡੀ ਦੁਕਾਨ ਦੇ ਜਿੰਦੇ ਟੁੱਟੇ ਆ ਨਾਲ ਇੱਕ ਹੋਰ ਫੁੱਖਾ ਉਹਦੇ ਵੀ ਜਿੰਦੇ ਟੁੱਟ ਗਿਆ ਆ ਕੇ ਦੇਖਿਆ ਤੇ ਕਾਫੀ ਨੁਕਸਾਨ ਹੋਇਆ ਹੈਗਾ। ਤੁਸੀਂ ਲਾਸਟ ਵਾਰ ਦੁਕਾਨ 'ਤੇ ਕਦੋਂ ਬਾਤ ਕਰਕੇ ਤੇ? ਸ਼ਨੀਵਾਰੀ 7:00 ਵਜੇ ਬੰਦ ਕਰਕੇ ਗਿਆ ਹੈਗਾ। ਕੱਲ ਸੰਦੇਸ਼ ਕੱਲ ਦੇਖਿਆ ਕਿ ਕੱਲ ਕੱਲ ਮੈਂ ਆਇਆ ਵਾ ਸਿਰਫ ਇੱਕ ਚੱਕਰ ਮਾਰ ਕੇ ਚਲਾ ਗਿਆ। ਸੇਤ ਨਾ ਠੀਕ ਹੋਣ ਦੇ ਕਰਕੇ ਦੋ ਦਿਨ ਤੋਂ ਬੰਦ ਹੈ ਯਾ ਦੁਕਾਨ ਸਰ ਜੋ ਗਲਤੀ ਚੱਕਰਵਾਰੇ ਕੰਨੇ ਬਈ ਮਾਰੇ ਸੀ ਇਹ ਕੋਈ 4 ਤੋਂ 5 ਦਾ ਟਾਈਮ ਸੀਗਾ ਉਹ ਸਹੀ ਸੀ ਬਸ ਹਾਂਜੀ ਹਾਂਜੀ ਉਹਦੋਂ ਬਿਲਕੁਲ ਸਹੀ ਸੀ ਕਿੰਨਾ ਕੁ ਨੁਕਸਾਨ ਹੋਇਆ ਸਿਰਫ 5 ਤੋਂ 6000 ਦਾ ਨੁਕਸਾਨ ਹੋਇਆ ਜਿਹਦੇ ਵਿੱਚ ਨਕਦੀ ਸੀ ਨੀਅਰ ਅਬਾਊਟ 1000 ਕ ਦੀ ਲਗਦੀ ਸੀ ਬਾਕੀ ਮੇਰਾ ਜਿਹੜਾ ਖੁੱਲਾ ਮਾਲ ਪਿਆ ਸੀ ਉਹ ਸਾਰਾ ਲੱਗ ਗਿਆ ਤੇ ਬਾਕੀ ਜਿਹੜਾ ਨੁਕਸਾਨਿਆ ਹੈਗਾ 10 12 ਪੈਕੇਟ ਬਿਸਕੁਟਾਂ ਦੇ ਉਹ ਸਾਰੇ ਚੂਰਾ ਕਰਕੇ ਸੁੱਟ ਗਏ ਆ ਇੱਕ ਥੈਲੀ ਆਟੇ ਦੀ ਫੇਸੀ ਉਹ ਲੈ ਗਏ ਹੈਗੇ 5 ਤੋਂ 6000 ਦਾ ਨੁਕਸਾਨ ਹੈਗਾ ਆ ਤੁਹਾਡੇ ਨਾਲ ਹੀ ਇੱਕ ਬਿਲਕੁਲ ਦੁਕਾਨ ਹੈਗੀ ਉੱਥੇ ਵੀ ਚੋਰੀ ਹੋਈ ਹੈਗੀ ਆ ਚੋਰਾਂ ਨੇ ਇੱਕੋ ਸਮੇਂ ਦੋ ਦੁਕਾਨਾਂ ਨੂੰ ਨਿਸ਼ਾਨਾ ਬਣਾਇਆ ਉਹ ਲੋਕ ਜਿਹੜੇ ਲੱਤੀ ਵਿੱਚ ਜਿਹੜਾ ਮਿਹੜੀ ਉੱਟ ਜਾਂਦਾ ਹੈਗਾ ਬਾਹਰ ਚੋਰੀ ਆ ਵਾਰਦਾਤਾਂ ਅਕਸਰ ਜਿਹੜੀਆਂ ਹੁੰਦੀਆਂ ਹੀ ਰਹਿੰਦੀਆਂ ਲੁੱਟ ਖੋ ਮੋਬਾਈਲਾਂ ਖੋ ਲੈਣਾ ਔਰ ਖਾਸ ਤੌਰ ਤੇ ਛੋੜੀਆਂ ਛੋੜੀਆਂ ਕਰਾਂ ਜਿਹੜੇ ਉਹੀ ਕਮਾਉਂਦੇ ਉਹੀ ਖਾਂਦੇ ਆ ਭਾਨਾ ਬਹੁਤ ਥੱਕਾ ਹੋ ਹਾਂਜੀ ਸਰ ਅਸੀਂ ਸਭ ਤੋਂ ਪਹਿਲਾਂ ਮੈਂ ਤੇ ਨਾਲ ਦੀ ਦੁਕਾਨ ਜਿਹੜੀ ਚੋਰੀ ਹੋਈ ਆ ਤੇ ਨਾਲ ਸਾਡੇ ਸਾਬਕਾ ਪੰਚ ਸਾਹਿਬ ਸੀਗੇ ਅਸੀਂ ਜਾ ਕੇ ਦਰਖਾਸਤ ਦੇ ਕੇ ਆਏ ਆ ਤੇ ਮੰਗ ਇਹੀ ਹੈਗੀ ਆ ਜੀ ਕਿ ਇਹ ਜਿਹੜੇ ਚੋਰ ਹੈਗੇ ਇਹਨਾਂ ਨੂੰ ਨੱਥ ਪਾਈ ਜਾਵੇ ਔਰ ਮੈਂ ਤਾਂ ਲੋਨ ਚੱਕ ਕੇ ਕਿਸੇ ਤੋਂ ਪੈਸੇ ਲੈ ਕੇ ਕੰਮ ਸ਼ੁਰੂ ਕੀਤਾ 4 ਮਹੀਨੇ ਹੋਇਆ ਜੀ ਪੰਜ ਪੰਜ 10 10 ਪੈਸੇ ਬਚਾ ਕੇ ਅਸੀਂ ਆਪਣੀਆਂ ਬੱਚੀਆਂ ਦਾ પેટ ਭਰਦੇ ਆ ਪਰ ਇਹ ਹੱਥ ਜੋੜ ਕੇ ਬੇਨਤੀ ਆ ਕਿ ਇਹਨਾਂ ਨੂੰ ਨੱਥ ਪਾਈ ਜਾਵੇ ਅਸੀਂ ਤਾਂ ਲਹੰਬਰ ਦੀ ਚਾਉਦੇ ਆ ਤੇ ਨਾਲ ਹੀ ਨਾਲ ਪ੍ਰਸ਼ਾਸਨ ਤੋਂ ਮੰਗ ਕਰਦੇ ਕਿ ਇਸ ਆਸ-ਪਾਸ ਸੇ ਕੈਮਰਾ ਵੀ ਖੋਲ ਲਿਆ ਜਾਵੇ ਤਾਂ ਜੋ ਇਹਨਾਂ ਚੋਰਾਂ ਨੂੰ ਫਿਰ ਤੁਹਾਡਾ ਜਿਹੜਾ ਮੁਆਵਜ਼ਾ ਪੂਰਾ ਕੀਤਾ ਜਾ ਸਕੇ ਬੜਾ ਬੜਾ ਧੰਨਵਾਦ ਸ਼ੁਕਰੀਆ